ਚਰਖੇ ਕੱਤੀਆਂ ਪੂਣੀਆਂ ਮਿਲਾਪ ਤੋੜੇ ਜੋਟਿਆ, ਅਟੇਰਨੇ ਨੂੰ ਅੱਟੀਆਂ ਨਾ ਹੋਂਦ ਰਹੀ ਗਾਲੋਟਿਆ।
ਗੁੱਝ ਫੱਟ ਹਿੱਲੀਆਂ ਚਰਮਖਾਂ ਸੌ ਤੱਕਲਾ ਵਲ ਖਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ, ਆ ਮਿਲ ਪਿਆਰਿਆ।
ਚਰਖੇ ਕੱਤੀਆਂ ਪੂਣੀਆਂ ਮਿਲਾਪ ਤੋੜੇ ਜੋਟਿਆ, ਅਟੇਰਨੇ ਨੂੰ ਅੱਟੀਆਂ ਨਾ ਹੋਂਦ ਰਹੀ ਗਾਲੋਟਿਆ।
ਗੁੱਝ ਫੱਟ ਹਿੱਲੀਆਂ ਚਰਮਖਾਂ ਸੌ ਤੱਕਲਾ ਵਲ ਖਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ, ਆ ਮਿਲ ਪਿਆਰਿਆ।
ਖਿੱਚਾਂ ਨੇ ਦੋਨੋਂ ਪਾਸਿਓਂ, ਇੱਕ ਸਮੇਂ ਦੀ ਇੱਕ ਪਿਆਰ ਦੀ, ਲਹਿਰਾਂ ਚੱਲਣ ਦੋ ਪਾਸਿਓਂ, ਇੱਕ ਜਿੱਤ ਦੀ ਇੱਕ ਹਾਰ ਦੀ।
ਦੇ ਨੂਰੀ ਦਰਸ ਪ੍ਰੀਤਮਾ, ਜੀਵਨ ਤੇ ਮਰਨ ਸਵਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ, ਆ ਮਿਲ ਪਿਆਰਿਆ।
ਪ੍ਰੀਤਮ ਕੀ ਖੇਲ ਬੁਝਾਰਤਾਂ ਬੁਝਾਰਤਾਂ ਬੁਝਾਰਤਾਂ, ਪ੍ਰੀਤਮ ਕੀ ਖੇਲ ਬੁਝਾਰਤਾਂ, ਇਹ ਜਨਮ ਮਰਨ ਦੀ ਕਾਰ ਤੋਂ। ਦਿਲ ਛਲਕਦਾ ਸਾ ਡਲਕਦਾ ਜੋ ਕੂੰਜ ਵਿਛੜੀ ਡਾਰ ਤੋਂ।
ਲੱਖ ਰਵੀ ਸੱਸਾਂ ਤੋਂ ਸੋਹਣਿਆ, ਲੱਖ ਰਵੀ ਸੱਸਾਂ ਤੋਂ ਸੋਹਣਿਆ, ਕਰ ਚਾਨਣ ਚੁੱਕੇ ਅੰਧਿਆਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ, ਆ ਮਿਲ ਪਿਆਰਿਆ।
ਨਾਨਕ ਦੇ ਅੰਗੋਂ ਉਪਜ ਕੇ ਅੰਗਦ ਤੋਂ ਅਮਰ ਹੋ ਗਿਆ, ਰਾਮਦਾਸ ਸੋਢੀ ਗੁਰੂ ਅਰਜਨ ਤਾਲ ਤਾਰਨ ਜੋਗਿਆ।
ਜੀ ਹਰ ਜੀਓ ਗੋਬਿੰਦ ਜੀਓ, ਜੀ ਹਰ ਜੀਓ ਗੋਬਿੰਦ ਜੀਓ, ਪ੍ਰੀਤਾਂ ਦੇ ਵਣਜਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ, ਆ ਮਿਲ ਪਿਆਰਿਆ।
ਕਦੇ ਟਹਿਕਦੀ ਕਦੇ ਸਹਿਕਦੀ, ਸਹਿਕਦੀ ਟਹਿਕਦੀ, ਕਦੇ ਟਹਿਕਦੀ ਕਦੇ ਸਹਿਕਦੀ, ਜਿੰਦਿਆ ਰੁਕੇ ਰਗ ਸਾਤੇ।
ਤੇਰੇ ਨੀਲੇ ਜਿੱਥੋਂ ਲੰਘਣਾ, ਤੇਰੇ ਨੀਲੇ ਜਿੱਥੋਂ ਲੰਘਣਾ, ਦਿਆਂ ਬੌਕਰਾਂ ਉਸ ਰਾਹ ਤੇ।
ਮੁਹੱਬਤਾਂ ਦੇ ਵਣਜਾਰਿਆ, ਗਲ ਲਾ ਲੈ ਤਾਰਨ ਹਾਰਿਆ। ਮੁਹੱਬਤਾਂ ਦੇ ਵਣਜਾਰਿਆ, ਗਲ ਲਾ ਲੈ ਤਾਰਨ ਹਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ, ਆ ਮਿਲ ਪਿਆਰਿਆ।
ਅਸਾਂ ਚਰਨ ਤੇਰੇ ਧੋਣ ਲਈ ਨੈਣਾਂ 'ਚ ਰੱਖਿਆ ਨੀਰ ਹੈ। ਸਾਨੂੰ ਬਖਸ਼ੀ ਬਖਸ਼ਣ ਹਾਰਿਆ, ਜੇ ਹੋਈ ਕੋਈ ਤਕਸੀਰ ਹੈ।
ਇਹ ਮਿਲਾਪ ਹੈ ਜਾਂ ਬਿਰਹੜਾ, ਮਿਲਾਪ ਹੈ ਜਾਂ ਬਿਰਹੜਾ, ਹੈ ਕੁਝ ਤਾਂ ਗੁਨਗੁਨਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ, ਆ ਮਿਲ ਪਿਆਰਿਆ।
ਛੱਡ ਤੇਰਾ ਦੇਸ ਪ੍ਰੀਤਮਾ, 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 ਛੱਡ ਤੇਰਾ ਦੇਸ ਪ੍ਰੀਤਮਾ, ਮੱਲ ਤੁਰੀ ਅੱਗੇ ਦੀ ਵਾਟ ਨੂੰ। ਮੈਂ ਨੱਪਾਂ ਕਿਵੇਂ ਤਰਾਤ ਨੂੰ, ਨਾੜੀ ਫਿਰੇ ਚਰਨਾਟ ਨੂੰ।
ਆਇਆ ਜਾ ਛੇਤੀ ਸੋਹਣਿਆ, ਆਇਆ ਜਾ ਛੇਤੀ ਸੋਹਣਿਆ, ਇਹ ਸਮਾਂ ਖਿਸਕਦਾ ਜਾ ਰਿਹਾ। ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ, ਆ ਮਿਲ ਪਿਆਰਿਆ।
ਨਿਰਾਲੇ ਨੂੰ ਲੱਜ ਵਾਲੇ ਨੂੰ ਦਰਖਸਤ ਹੈ ਗੁਰਦੇਵ ਨੂੰ। ਇਹ ਪ੍ਰੀਤ ਕਹਾਣੀ ਲਿਖਣ ਦੀ ਬਲ ਬੁੱਧ ਦੇਵੋ ਬਲਦੇਵ ਨੂੰ।
ਓ ਆ ਗਏ ਗਲ ਲਾ ਗਏ, ਓ ਆ ਗਏ ਗਲ ਲਾ ਗਏ, ਅਸੀਂ ਉਧਰ ਸਨ ਪਰਵਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ, ਆ ਮਿਲ ਪਿਆਰਿਆ।
ਆਹੋ।